ਝਾੜੂ ਵਾਲਿਆਂ ਨੇ ਸਰਪੰਚ ਦੇ ਇਲੈਕਸ਼ਨ ਹੀ ਨਹੀਂ ਹੋਣ ਦਿੱਤੇ, ਉਹੀ ਚੱਕ ਕੇ ਸਰਪੰਚ ਬਣਾਤਾ। ਇਹ ਗੱਲ ਝਾੜੂ ਵਾਲਿਆਂ ਨੇ ਨਵਾਂ ਰਿਵਾਜ ਪਾਇਆ। ਸੋ ਇਹ ਆਮ ਆਦਮੀ ਪਾਰਟੀ ਦੀਆਂ ਕਰਤੂਤਾਂ ਹੈਗੀਆਂ। ਮੈਨੂੰ ਯਾਦ ਹੈ, 500 ਰੁਪਿਆ ਪੈਨਸ਼ਨ ਹੁੰਦੀ ਸੀ ਅਕਾਲੀ ਦਲ ਬਾਦਲ ਦੇ ਰਾਜ ਦੇ ਵਿੱਚ। 10 ਸਾਲ ਬਾਦਲ ਵਾਲਿਆਂ ਦਾ ਰਾਜ ਰਿਹਾ। ਮੈਂ ਬਾਦਲ ਸਾਹਿਬ ਦਾ ਜਿਹੜਾ ਹਲਕਾ ਹੈ ਤੇ ਮੇਰਾ ਹਲਕਾ ਨਾਲ ਨਾਲ ਹੈ, ਗਿੱਦੜਬਾਹਾ ਤੇ ਲੰਬੀ। 5-10 ਸਾਲ ਲਗਾਤਾਰ ਰਿਹਾ ਤੇ ਪੈਨਸ਼ਨ ਰਹੀ 500। ਉਹ ਠੀਕ ਹੈ, ਕਾਂਗਰਸੀਆਂ ਨੂੰ ਲੋਕ ਨਿੰਦਦੇ ਬੜਾ ਹੈ ਤੇ ਅਸੀਂ ਪਿਛਲੀ ਵਾਰੀ ਸਾਡਾ ਰਾਜ ਰਿਹਾ ਤੇ 1000 ਰੁਪਿਆ ਪੈਨਸ਼ਨ ਵਧਾਈ ਤੇ 1500 ਬੀਬੀਆਂ ਦੀ ਤੇ ਸਾਡੇ ਬਜ਼ੁਰਗਾਂ ਦੀ ਪੈਨਸ਼ਨ ਕੀਤੀ। ਅੱਜ 4 ਸਾਲ ਹੋ ਗਏ ਝਾੜੂ ਵਾਲਿਆਂ ਨੂੰ। 4 ਸਾਲ ਕਹਿੰਦੇ ਸੀ 2500 ਕਰ ਦਿਆਂਗੇ, 1 ਰੁਪਿਆ ਨਹੀਂ ਵਧਾਇਆ। ਅਸੀਂ ਆਉਂਦਿਆਂ ਸਾਰ 250 ਵਧਾਈ, 750 ਕੀਤੀ ਤੇ ਫੇਰ 250 ਵਧਾਈ ਤੁਹਾਡੇ ਖਾਤੇ 'ਚ ਹਜ਼ਾਰ ਹਜ਼ਾਰ, 1500 ਰੁਪਿਆ ਉਹ ਕਾਂਗਰਸ ਦਾ ਹੈ। ਸਾਡੇ ਰਾਜ ਵੇਲੇ ਤੁਹਾਨੂੰ ਮਿਲਦੀ ਸੀ 30 ਕਿਲੋ ਕਣਕ ਇਕੱਠੀ, ਤੇ ਜਦੋਂ ਦਾ ਝਾੜੂ ਆਇਆ ਤੁਹਾਨੂੰ ਆਟਾ ਦਿੰਦਾ ਦਿੰਦਾ ਹੁਣ 5 ਕਿਲੋ ਕਣਕ ਹੀ ਦਿੰਦਾ ਹੈ। ਮੇਰੀ ਗੱਲ ਠੀਕ ਹੈ ਕਿ ਉਵੇਂ ਹੈ? ਬਈ ਕਣਕ ਸਾਡੀ ਹੈ, ਇਕੱਠੀ ਦੇ ਦੇ ਸਾਨੂੰ, ਆਏ ਮਹੀਨੇ ਗਲੀ ਤੇ ਖੜਾ ਕਰ ਦਿੰਦੇ, ਤੇਰੇ ਪਿਓ ਦਾ ਰਾਜ ਹੈ। ਨਵਾਂ ਤਾਂ ਦੇਣਾ ਕੀ ਸੀ, 5 ਕਿਲੋ ਕਰਤੀ ਵੀ ਦੁਬਾਰੇ ਲਾਈਨਾਂ ਚ ਲਾਓ ਬੁੜੀਆਂ ਨੂੰ। ਫੇਰ ਕੁੜੀ ਦੇ ਵਿਆਹ ਤੇ 16,000 ਮਿਲਦਾ ਸੀ ਜਦੋਂ ਬਾਦਲ ਦਾ ਰਾਜ ਸੀ। 10 ਸਾਲ ਕਾਂਗਰਸ ਦਾ ਰਾਜ ਆਇਆ, ਇਹਨਾਂ ਗਰੀਬਾਂ ਦੇ ਵਾਸਤੇ, ਕੁੜੀਆਂ ਦੇ ਵਿਆਹ ਵਾਸਤੇ 51,000 ਰੁਪਇਆ ਕੀਤਾ, ਜਿਹੜਾ ਹੁਣ ਭਗਵੰਤ ਸਿੰਘ ਮਾਨ 1.5 ਸਾਲ ਬਾਅਦ ਦਿੰਦਾ ਹੈ ਤੁਹਾਨੂੰ। ਜਦੋਂ ਕੁੜੀ ਦੇ ਗਾਂਹ ਮੁੰਡਾ ਜੰਮ ਪੈਂਦਾ, ਉਦੋਂ 1.5 ਸਾਲ ਬਾਅਦ ਆਉਂਦਾ ਹੈ। ਮੇਰੀ ਗੱਲ ਸਹੀ ਹੈ ਕਿ ਝੂਠੀ ਹੈ? ਇਹ ਕਾਂਗਰਸ ਨੇ ਕੀਤਾ ਹੈ। ਬੀਬੀਆਂ ਉਡੀਕੀ ਜਾਂਦੀਆਂ ਭਗਵੰਤ ਮਾਨ ਦਾ 1000 ਰੁਪਿਆ, ਅਸੀਂ ਪੈਨਸ਼ਨ 'ਚ ਤੁਹਾਨੂੰ ਦੇ ਹੀ ਦਿੱਤਾ 1000 ਰੁਪਿਆ। ਉਹ ਹਜ਼ਾਰ ਆਇਆ ਨਹੀਂ, ਅੱਜ 4 ਸਾਲ ਹੋ ਗਏ। ਬਾਹਰੋਂ ਚੌਕਾ ਹੜਤਾਲੀ, 48,000 ਰੁਪਿਆ ਬੀਬੀਆਂ ਦਾ ਬਕਾਇਆ ਬਣਦਾ ਹੈ। ਝਾੜੂ ਵਾਲਿਓ, ਦੇ ਜੋ ਤੇ ਵੋਟ ਲੈ ਜਾਓ। ਤੁਸੀਂ ਕਿਹਾ ਸੀ 1000 ਰੁਪਿਆ ਮਹੀਨਾ ਦਿਆਂਗੇ, ਅੱਜ 4 ਸਾਲ ਹੋ ਗਏ। ਬੱਸਾਂ ਦਾ ਕਿਰਾਇਆ ਕਿਹਨੇ ਮੁਫਤ ਕੀਤਾ ਤੁਹਾਡਾ? ਬੀਬੀਆਂ ਦਾ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ। ਪੁਰਾਣੇ ਬਿਜਲੀ ਦੇ ਬਿੱਲ ਬਕਾਏ ਕਿਹਨੇ ਮਾਫ ਕੀਤੇ? ਉਹ ਕਾਂਗਰਸ ਨੇ ਕੀਤੇ। ਹਜੇ ਕਾਂਗਰਸ ਮਾੜੀ ਹੈ। ਜੇ ਸਿੱਖੀ ਦੀ ਗੱਲ ਕਰ ਲਈਏ, ਪਹਿਲਾ ਸਿੱਖ ਦੇਸ਼ ਦਾ ਪ੍ਰਧਾਨ ਮੰਤਰੀ।